ਪ੍ਰੋਗਰਾਮ ਦੱਸੋ ਤੁਸੀਂ ਕਰੋਗੇ ਕਿ ਨਹੀਂ ਕਰੋਗੇ ਯਾਨੀ ਇਸ ਤਰ੍ਹਾਂ ਦਾ ਸੰਕੇਤ ਸੀ ਉਹਨਾਂ ਦਾ ਅਸੀਂ ਉਹਨਾਂ ਨੇ ਇਹ ਬੇਨਤੀ ਕੀਤੀ ਵੀ ਤੁਸੀਂ ਮੋਤਰਮ ਮੋਤਰਤਾ ਨਾ ਖੋਹੋ ਜਿਹੜਾ ਉਹਨਾਂ ਦਾ ਛੋਟਾ ਪੋਸਾ ਹੋਰ ਦੇਣ ਦਾ ਨਹੀਂ ਜੇ ਤੁਹਾਡਾ ਗਾਂ ਮੰਗਾ ਤੇ ਗੱਲ ਕਰਨ ਦਾ ਵੀ ਨਹੀਂ ਅੱਧੀਆਂ ਮੰਗਾ ਤੂੰ ਕਿੰਨੇ ਤੁਸੀਂ ਜਾ ਰਹੇ ਹੋ ਵਿੱਚੋਂ ਜਦੋਂ ਅਸੀਂ ਬੈਠਣ ਤੋਂ ਪਹਿਲਾਂ ਪੁੱਛਿਆ ਤੁਹਾਨੂੰ ਵੀ ਤੁਸੀਂ ਸਮਾਂ ਤੁਹਾਡੇ ਕੋਲ ਕਿੰਨਾ ਹੈ ਉਹਨੇ ਕਿਹਾ ਵੀ ਖੁੱਲ੍ਹਾ ਹੈ ਜੇ ਖੁੱਲ੍ਹਾ ਸਮਾਂ ਲਾਉਣਾ ਸੀ ਸਾਰੀਆਂ ਮੰਗਾ ਤੇ ਉਹਨੇ ਗੱਲ ਕਰਨੀ ਸੀ ਜਦੋਂ 89 ਮੰਗਾ ਧਾਰਾ ਮੰਗਾ ਦੇ ਵਿੱਚ 89 ਮੰਗਾ ਤੇ ਵਹਿ ਚੱਲ ਰਹੀ ਸੀ ਤਾਂ ਮੁੱਖ ਮੰਤਰੀ ਸਾਹਿਬ ਕਹਿੰਦਾ ਵੀ ਮੇਰੀ ਅੱਖ ਦੇ ਫੈਕਸ਼ਨ ਹੈ ਮੈਂ ਜਾਣਾ ਤੇ ਜਾਂਦਿਆ ਹਾਂ ਅਪੀਲ ਕੀਤੀ ਜਦੋਂ ਅਸੀਂ ਕਿਹਾ ਵੀ ਇਹ ਅਧਿਕਾਰ ਤਾਂ ਤੁਹਾਨੂੰ ਮਤਲਬ ਸਾਡਾ ਹੱਕ ਹੀ ਹੈ ਉਹ ਕਹਿੰਦਾ ਵੀ ਮੈਂ ਤਾਂ ਹੁਣ ਤੁਹਾਨੂੰ ਮੀਟਿੰਗ ਦਿੱਤੀ ਹੈ ਹੁਣ ਮੀਟਿੰਗ ਤਾਂ ਜਦੋਂ ਅਸੀਂ ਕੋਈ ਪ੍ਰੋਗਰਾਮ ਰੱਖਦੇ ਆ ਅਸੀਂ ਕਿਹਾ ਉਹਨੂੰ ਪਹਿਲਾਂ ਸਰਕਾਰ ਤੁਹਾਨੂੰ ਮੀਟਿੰਗ ਦਿੰਦੀ ਹੈ ਸਾਨੂੰ ਮੀਟਿੰਗ ਦਿੰਦਾ ਕੌਣ ਸੀ ਇਹ ਅਸੀਂ ਤਾਂ ਪ੍ਰੋਗਰਾਮ ਰੱਖਿਆ ਹੁੰਦਾ ਹਮੇਸ਼ਾ ਪ੍ਰੋਗਰਾਮ ਤੋਂ ਪਹਿਲਾਂ ਸਰਕਾਰ ਮੀਟਿੰਗ ਦਿੰਦੀ ਹੁੰਦੀ ਐ ਅਕਸਰ ਹਰੇਕ ਸਰਕਾਰੀ ਦਿੰਦੀ ਆ ਕੋਈ ਇਹ ਨਹੀਂ ਸਰਕਾਰ ਦਿੰਦੀ ਕੋਈ ਐ ਉਹਨੂੰ ਐ ਮੈਂ ਕੋਈ ਤੁਹਾਡੇ ਕੋਲ ਡਰਦਾ ਇਹ ਗੱਲ ਤੋਂ ਮਤਲੇ ਸੰਕੇਤ ਦੇ ਬਣਦਾ ਵੀ ਤੁਸੀਂ ਮੈਨੂੰ ਇਹ ਕਹਿੰਦੇ ਵੀ ਸ਼ਾਇਦ ਡਰਦੇ ਤੌਰ ਤੇ ਮੀਟਿੰਗ ਦਿੱਤੀ ਅਸੀਂ ਨਾ ਇਹ ਹੈ ਕਿ ਹੈ ਵੀ ਤੁਸੀਂ ਕੋਈ ਡਰਦੇ ਤੌਰ ਤੇ ਮੀਟਿੰਗ ਦਿੱਤੀ ਐ ਅਕਸਰ ਜਦੋਂ ਪ੍ਰੋਗਰਾਮ ਰੱਖ ਦਿਆ ਹਰੇਕ ਸਰਕਾਰੀ ਉਦੋਂ ਪਹਿਲਾਂ ਜਥੇਬੰਦੀਆਂ ਨੂੰ ਸਾਦੀ ਹੁੰਦੀ ਹੈ ਉਦੋਂ ਕਿਤੇ ਸਹਿਮਤੀ ਬਣ ਗਈ ਕਿਤੇ ਨਹੀਂ ਬਣ ਗਈ ਇਸ ਗੱਲ ਦਾ ਸਵਾਲ ਹੁੰਦਾ ਇੰਨੀ ਗੱਲ ਤੋਂ ਤੜਕੇ ਮੁੱਖ ਮੰਤਰੀ ਵੀ ਮੂੰਹ ਤੋਂ ਭਾਫ ਉਤਰ ਗਿਆ ਤੇ ਅਸੀਂ ਕੱਲ ਮੱਬਦਾ ਪ੍ਰੋਗਰਾਮ ਹੈ ਜਿਵੇਂ ਸਾਡਾ ਲੀਕਿਆ ਹੋਇਆ ਉਹ ਸਟਾ ਲੱਗੂ। ਇਹ ਬਤਰੀ ਨੇ ਕਹਿ ਸੀ ਵੀ ਅਸੀਂ ਡਰ ਕੇ ਮੀਟਿੰਗ ਦਿੱਤੀ ਐ ਮੁੱਖ ਮੰਤਰੀ ਦੇ ਲਫਜ਼ ਸੀ ਵੀ ਤੁਹਾਡੇ ਤੋਂ ਡਰ ਕੇ ਮੀਟਿੰਗ ਦਿੱਤੀ ਮੈਂ। ਨਹੀਂ ਇਹੋ ਜਿਹਾ ਤਾਂ ਕੋਸੋ ਮਨਤਾ ਲੱਗਦਾ ਵੀ ਐਂ ਬੋਲ ਕੇ ਕਹੇ ਵੀ ਮੈਂ ਕੋਈ ਐ ਨਹੀਂ ਮੈਂ ਤੁਹਾਡੇ ਧਰਨੇ ਕਰਕੇ ਮੀਟਿੰਗ ਦਿੱਤੀ ਐ। ਮੈਂ ਬਤਾ ਆਪਣੇ ਮੀਟਿੰਗ ਆਪਣੇ ਤੌਰ ਤੇ ਕੀ ਉਹ ਮੈਨੂੰ ਸਮਝ ਨਹੀਂ ਗੋ ਥੋੜਾ ਜਿਹਾ ਗੁੱਸੇ ਕਰਕੇ ਹੋ ਕੇ ਬੋਲ ਕੇ। ਕਿ ਕਿਸੇ ਧਰਨ ਲੱਗੇਗਾ ਤੁਹਾਡਾ 5 ਤਰੀਕ ਨੂੰ ਕੋਈ ਥਾਂ ਦੱਸੋ। ਉਹ ਤਾਂ ਹੁਣ ਜਦੋਂ ਚੰਨੀਗੜ੍ਹ ਛਾਵਾਗੇ ਬੜਨ ਦੇਣਗੇ ਨਹੀਂ ਮੜਨ ਦੇਣਗੇ ਮੁੱਖ ਮੰਤਰੀ ਦਾ ਗੁੱਸਾ ਵੀ ਸਾਨੂੰ ਘਰਾਂ ਚੋਂ ਚੱਕਦਾ ਹੈ ਗ੍ਰਿਫਤਾਰ ਕਰਦਾ ਹੈ ਕੀ ਕਰਦਾ ਹੈ ਤਾਂ ਉਹ ਆਉਂਨੇ ਨੇ ਤੁਸੀਂ ਆ ਮੰਗ ਪੱਤਰ ਸਾਡੇ ਕੋਲ ਹੈਗਾ ਅਗਰਾਂ ਤੋਂ ਸਹਿਮਤੀ ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਅਧੀਆਂ ਮੰਗਾਂ ਤੇ ਚਰਚਾ ਹੋਈ ਹੈ ਅਧੀਆਂ ਮੰਗਾਂ ਦੀ ਤਾਂ ਕਿਸੇ ਦੀ ਸਹਿਮਤੀ ਹੋਈ ਹੈ ਜਾਂ ਨਹੀਂ ਹੋਈ ਉਹਨਾਂ ਚ ਸਿਰਫ ਇੱਕ ਗੱਲ ਤੇ ਸਹਿਮਤੀ ਹੋਈ ਹੈ ਬਖੀ ਤੇ ਕਰ ਦਾਂਗੇ ਕਰਾ ਦਾਂਗੇ ਕਰਦਾ ਇਹ ਕਰਾ ਦੇ ਉਹ ਵੀ ਇਹ ਹੈ ਵੀ ਜਿਹੜੀ ਝੋਨੇ ਦੀ ਲਵਾਈ ਹੈ ਉਹ 1 ਜੂਨ ਤੋਂ ਸ਼ੁਰੂ ਕਰ ਦਿਆਂ ਇਹ ਤੇ ਸਹਿਮਤੀ ਬਣੀ ਹੈ ਨਹੀਂ ਪ੍ਰਧਾਨਜੀ ਉਹਨਾਂ ਨੇ ਬਾਅਦ ਚ ਕਿਹਾ ਦੇ ਅੱਗੇ ਕੜੀ ਆ ਜੋ ਆ ਜੋ ਸਾਰੇ ਟੈਂਸ਼ਨ ਹਾਂ ਅੱਛਾ ਬੰਦਿਆ ਕਰੋਗੇ ਫਿਰ ਦੁਨੀਆ ਅੱਗ ਲਾ ਕੇ ਆਪਣੀ ਡਿਸਕਸ ਹੋ ਗਈ ਸਾਰੇ ਸਾਰੇ ਉਹਨਾਂ ਨੇ ਗੱਲ ਖਾਲੀ ਕਰ ਅੱਛਾ ਮਤਲਬ ਜਿਹੜੀ ਸਹਿਮਤੀ ਉਹ ਵੀ ਕੈਨਸਲ ਕਹਿਤੀ ਹਾਂ ਵੀ ਜਿਹੜੀਆਂ ਮੰਗਾ ਮੰਨੀਆਂ ਸੀ ਹਾਂਜੀ ਉਹਨੇ ਸਪਸ਼ਟ ਕਿਹਾ ਕਿ ਤੁਸੀਂ ਜਾਓ ਫਿਰ ਤੁਸੀਂ ਕਰ ਲਓ ਮਤਲਬ ਇਸ ਤਰੀਕੇ ਨਾਲ ਤੁਮ ਕੋਈ ਕੋਸ਼ਿਸ਼ ਕੀਤੀ ਫਿਰ ਰਜਵਤ ਸਾਹਿਬ ਹੁਣ ਅੱਗੇ ਐਸਕੇਮ ਲੱਗਦੀ ਹੈ ਇਹ ਹੈ ਜੀ ਪਹਿਲੀ ਵਾਰ ਹੈ ਕੋਈ ਕੋਈ ਸ਼ੇਅਰ ਦਾ ਪ੍ਰਪੋਜ਼ ਹੋਏ ਮੀਟਿੰਗਾਂ ਦੇ ਵਿੱਚ ਪਹਿਲੀ ਵਾਰ ਇੱਕ ਪ੍ਰਧਾਨ ਬਾਦਰ ਨਾਲ ਵੀ ਹਾਂ ਕੈਪਟਨ ਨਾਲ ਵੀ ਹਾਂ ਕੰਨੀ ਨਾਲ ਵੀ ਹਾਂ ਕਿਸੇ ਵੀ ਲੈਵਲ ਤੇ ਕੋਈ ਕਦੇ ਵੀ ਥੱਲੇ ਕਰ ਲਓ ਮਾਈਕ ਮਾਈਕ ਤੰਗੀ ਦੀ ਗੱਡੀ ਆਜੋ ਮੜਾ ਜਾ ਗੱਡੀ ਆਜੋ ਮੜਾ ਜਾ ਅੱਗੇ ਆਜੋ ਯਾਰ ਅੱਗੇ ਪਿੱਛੇ ਬਾਹਰ ਤੋਂ ਪ੍ਰਸੋਪ ਹੋਏ ਨੇ ਤੇ ਇਹ ਨਹੀਂ ਕਿ ਹੈ ਸੀਐਨ ਦੇ ਤਰਫੋਂ ਉਹ ਥੱਲੇ ਕਰ ਲਓ ਮਾਈਕ ਅੱਗੇ ਆ ਜਾ ਜੀ ਅੱਗੇ ਆ ਜਾ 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 ਅੱਗੇ ਹੋ ਸਕਦੇ ਆ ਯਾਰ ਕੀ ਹੋਇਆ ਥੋੜਾ ਕੀ ਆਉਂਦੀ ਹੈ ਅਕੀਦਾ ਹੈ ਚਲੋ ਸਾਡੀ ਮਤਲਬ ਕਿ ਕਦੇ ਆਪਣੀ ਜਗ੍ਹਾ ਲਈ ਆਪਣੀ ਹੈ ਜੀ ਆਪਾਂ ਅੱਗੇ ਲੈ ਬੋਲੋ ਜੀ ਬੋਲੋ ਯਾਰ ਭਾਈ ਤੁਹਾਡਾ ਤਾਂ ਹੀ ਆਣੇ